JALANDHAR ਦੇ ਪਟਵਾਰਖਾਨੇ 'ਚ ਉਸ ਸਮੇਂ ਖਲਬਲੀ ਮਚ ਗਈ ਜਦੋਂ ਗੜੇ ਦੇ PATVARI ਤੇ ਉਸਦੇ ਕਰਿੰਦੇ ਨੂੰ VIJILANCE ਨੇ ਰੰਗੀ ਹੱਥੀਂ ਕਾਬੂ ਕਰ ਲਿਆ। ਸ਼ਿਕਾਇਤਕਰਤਾ ਰਾਜਕੁਮਾਰ ਨੇ ਦੱਸਿਆ ਕਿ ਪੁਰਾਣਾ ਇੰਤਕਾਲ ਚੜਾਉਣ ਦੇ ਨਜ਼ਰੀਏ ਵਜੋਂ 1 ਲੱਖ ਰੁਪਏ ਦੀ ਮੰਗ ਕੀਤੀ ਗਈ ਸੀ ਤੇ ਸੌਦਾ 80,000 ਰੁਪਏ 'ਚ ਤੈਅ ਹੋਇਆ। ਇਸੇ ਰਕਮ ਵਜੋਂ 19,000 ਰੁਪਏ ਦੇਣ ਲਈ ਆਏ ਸਨ, ਜਦੋਂ VIJILANCE ਨੇ ਦੋਵਾਂ ਨੂੰ ਰੰਗੀ ਹੱਥੀਂ ਕਾਬੂ ਕਰ ਲਿਆ। ਉਸਨੇ ਦੱਸਿਆ ਕਿ ਉਹ ਖੁਦ ਪੁਲਿਸ 'ਚ ਹੈੱਡ ਕਾਂਸਟੇਬਲ ਹਨ। ਸੁਣੋ ਸ਼ਿਕਾਇਤਕਰਤਾ ਨੇ ਕੀ ਕਿਹਾ।
PATVARI ਦਾ ਚੱਕਰ ਸਾਡਾ ਇਹ ਸੀਗਾ ਕਿ ਮੈਂ ਕਰਾਉਣਾ ਸੀ ਇੰਤਕਾਲ, ਇੰਤਕਾਲ ਸੀਗਾ ਮੇਰਾ ਪੁਰਾਣਾ।
ਅੱਛਾ ਭਾਜੀ।
ਤੇ ਇਹ ਸੀਗਾ ਪ੍ਰੀਤਮ ਸਿੰਘ ਸੀਗਾ, ਉਹਦੇ ਨਾਂ ਤੇ ਸੀ ਪ੍ਰਾਪਰਟੀ ਪਹਿਲਾਂ।
ਠੀਕ ਹੈ ਭਾਜੀ।
ਪ੍ਰੀਤਮ ਸਿੰਘ ਨੇ ਵੇਚੀ ਨੰਦ ਲਾਲ ਨੂੰ।
ਠੀਕ ਹੈ ਭਾਜੀ।
ਨੰਦ ਲਾਲ ਕੋਲੋਂ ਅਸੀਂ ਲਈ ਸੀ 91 ਚ।
ਠੀਕ ਹੈ ਭਾਜੀ।
ਤੇ ਇੰਤਕਾਲ ਚੜਿਆ ਨਹੀਂ ਸੀ ਨੰਦ ਲਾਲ ਦਾ, ਜੋ ਨੰਦ ਲਾਲ ਨੇ ਲਈ ਆ।
ਠੀਕ ਹੈ ਭਾਜੀ।
ਤੇ ਇਹ ਕਹਿੰਦੇ ਸੀ ਇੰਤਕਾਲ ਚੜ੍ਹਨੇ ਦੋ, ਪੁਰਾਣਾ ਹੋ ਗਿਆ, ਤੇਰੀ 40-50 ਸਾਲ ਪੁਰਾਣੀ ਰਜਿਸਟਰੀ ਹੋ ਗਈ ਆ, ਦੋ ਇੰਤਕਾਲ ਚੜ੍ਹਨੇ ਆ।
ਹਾਂ। ਠੀਕ ਹੈ ਭਾਜੀ।
ਵੀ ਇਹਦੇ ਤੇਰੇ ਲੱਗਣੇ 1.5 ਲੱਖ ਰੁਪਈਆ।
ਹੂੰ।
ਮੈਂ ਕਿਹਾ, ਸਰ ਮੈਂ ਗਰੀਬ ਬੰਦਾ 1.5 ਲੱਖ ਕਿੱਥੋਂ ਦਊਂਗਾ?
ਹੂੰ।
ਚਲੋ 10 ਵੀਹ ਲੈਣੇ, ਉਹ ਚਲੋ ਤੁਹਾਨੂੰ ਸੇਵਾ ਪਾਣੀ ਕਰ ਦਿੰਦੇ ਆ।
ਹੂੰ।
ਕਹਿੰਦੇ ਨਹੀਂ, ਇਹ ਤੋਂ ਘੱਟ ਨਹੀਂ ਹੋਣਾ। ਫਿਰ ਲੱਖ ਤੇ ਆਇਆ, ਲੱਖ ਤੇ ਕਰਦੇ ਕਰਦੇ ਲਾਸਟ 80 ਚ ਆਇਆ।
ਹੂੰ। ਹੂੰ।
ਅੱਜ ਮੈਨੂੰ ਇੱਕ ਹਫ਼ਤਾ ਹੋ ਗਿਆ ਚੱਕਰ ਮਾਰਦੇ ਇੱਥੇ, 80 ਤੋਂ ਘੱਟ ਮੰਨਿਆ ਨਹੀਂ ਹੈ।
ਹੂੰ।
ਕਿਉਂਕਿ ਫਿਰ ਮੈਂ ਸਟਾਫ ਨਾਲ ਗੱਲ ਕੀਤੀ ਆਪਣੇ ਆ ਕੇ ਕਿ ਮੈਂ ਵੀ ਪੰਜਾਬ ਪੁਲਿਸ 'ਚ ਹੈਗਾ।
ਹੂੰ। ਠੀਕ ਹੈ।
ਫਿਰ ਮੈਂ ਨਾਲ ਗੱਲ ਕੀਤੀ ਆਪਣੇ ਸਟਾਫ ਨਾਲ, ਇਹ ਕਹਿੰਦੇ ਕੋਈ ਗੱਲ ਨਹੀਂ, ਕਹਿੰਦੇ
ਹੂੰ।
ਫਿਰ ਅਸੀਂ ਆਪਣਾ ਜੋ ਕਰਨੇ ਦੀ ਕਾਰਵਾਈ ਆਪਣੀ ਕਰ ਦਿੱਤੀ।
ਠੀਕ ਹੈ। ਤੇ ਇਹਨਾਂ ਨੂੰ ਅੱਜ ਕਿੰਨੇ ਪੈਸੇ ਲਏ ਸੀ ਤੁਹਾਡੇ ਕੋਲ?
ਡਾਲਰ ਨੇ। ਡਾਲਰ ਇਹਦਾ ਮੁਨਸ਼ੀ ਆ।
ਕੌਣ ਹੈਗਾ ਇਹ? ਇਹਦੇ PATVARI ਦਾ?
ਹਾਂਜੀ।
PATVARI ਦਾ ਕੀ ਨਾਮ ਹੈਗਾ ਪੂਰਾ?
ਇਹ ਹਰਜਿੰਦਰ ਸਿੰਘ।
ਹਰਜਿੰਦਰ ਸਿੰਘ। ਤੇ ਅੱਜ ਇਹਨਾਂ ਨੂੰ 80,000 ਰੁਪਇਆ ਤੁਸੀਂ ਤੁਹਾਡੇ ਕੋਲੋਂ ਲਿਆ ਫਿਰ?
ਹਰਜਿੰਦਰ ਸਿੰਘ। ਨਹੀਂ ਜੀ, ਅੱਜ ਇਹਨਾਂ ਨੇ ਮੇਰੇ ਕੋਲ 19 ਲਿਆ।
ਅੱਛਾ, ਅੱਛਾ ਜੀ।
19। 19। ਬਾਕੀ ਕਹਿੰਦੇ ਸੀ ਮੈਨੂੰ, ਕਹਿੰਦੇ ਇਕੱਠਾ ਦੇ 40,000 ਦੇ ਤੇ 40 ਬਾਅਦ ਚ ਦੇਈਂ। ਮੈਂ ਕਿਹਾ ਸਰ ਬੱਚੇ ਦੀ ਟਿਊਸ਼ਨ ਕਰਾਈ ਹੈ ਮੈਂ, ਮੇਰੇ ਕੋਲ ਇੰਨੇ ਪੈਸੇ ਹੈ ਨਹੀਂ ਗੇ, ਬੱਚੇ ਟਿਊਸ਼ਨ ਪੈਸੇ ਲੱਗ ਗਏ ਆ, ਤੁਸੀਂ 20,000 ਫੜੋ ਮੇਰੇ ਕੋਲੋਂ, ਬਾਕੀ ਤੁਸੀਂ ਜਿੱਦਾਂ ਜਿੱਦਾਂ ਮੇਰਾ ਕੰਮ ਹੁੰਦਾ ਜਾਊਗਾ ਤੁਹਾਨੂੰ ਪੈਸੇ ਫੜਾਉਂਦਾ ਜਾਊਂਗਾ।
ਅੱਛਾ। ਹੂੰ। ਹੂੰ। ਠੀਕ ਆ ਭਾਜੀ।
ਤੇ ਕਹਿੰਦੇ ਚੱਲ 20 ਦੇ ਜਾ ਤੇ ਜਦੋਂ ਤੇਰੇ 40,000 ਹੋ ਜਾਣਗੇ ਫਿਰ ਕੰਮ ਸ਼ੁਰੂ ਕਰਾਂਗੇ।
ਹੂੰ ਹੂੰ ਹੂੰ।
ਤੇ 40 ਉਦੋਂ ਲਵਾਂਗੇ ਜਦੋਂ ਤੇਰਾ ਇੰਤਕਾਲ ਚੜ੍ਹ ਜਾਊਗਾ, ਫਿਰ ਲਵਾਂਗੇ।
ਹੂੰ ਹੂੰ।
ਹਾਂਜੀ।
ਤੇ ਅੱਜ ਤੁਹਾਡੇ ਕੋਲ ਦੋਨਾਂ ਨੇ ਪੈਸੇ ਲਏ ਸੀਗੇ ਜਾਂ ਇਹਨੇ PATVARI ਨਹੀਂ ਫੜੇ?
ਇੱਕ PATVARI ਨੇ ਨਹੀਂ ਫੜੇ, ਮੈਂ PATVARI ਨੂੰ ਫੜਾਏ ਸੀਗੇ।
ਠੀਕ ਆ।
ਉਹ ਕਹਿੰਦਾ ਵੀ ਡੋਲਰ ਵੀ ਪੈਸੇ ਫੜ ਲਾ, ਡੋਲਰ ਪੈਸੇ ਫੜ ਕੇ ਦਰਾਜ 'ਚ ਰੱਖ ਦੇ।
ਠੀਕ ਆ।
PATVARI ਨੇ ਹੱਥ ਨਹੀਂ ਲਾਇਆ।
ਠੀਕ ਆ। ਉਹ ਰੰਗੇ ਹੱਥੀਂ ਜੇ ਫੜਿਆ ਗਿਆ ਤੇ ਉਹ ਦੋਨਾਂ ਦੇ ਨਿਸ਼ਾਨ ਆਣੇ ਆ।
ਹਾਂਜੀ। ਹਾਂਜੀ, ਡੋਲਰ ਤੇ ਆਇਆ।
ਬਿਊਰੋ ਰਿਪੋਰਟ, rozananews24।
ਖਬਰਾਂ ਦੇ ਸੰਸਾਰ ਨਾਲ ਜੁੜੇ ਰਹਿਣ ਲਈ ਸਾਡੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਦਬਾਉਣਾ ਨਾ ਭੁੱਲਣਾ।